ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Fateh Bassi ਦੇ ਵਿੱਚ। ਵੱਧ ਤੋਂ ਵੱਧ ਪਿਆਰ ਬਣਾਇਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਬਾਕੀ ਅੱਜ ਲੱਗਿਆਂਗੇ, ਕੱਲ੍ਹ ਦੇ ਸੀਰੀ ਗਿਆ ਹੋਇਆ ਆਪਣਾ, ਕੰਮ ਕਾਰਾਂ 'ਚ ਬਿਜੀ ਸੀ। ਚਾਹ ਪੀਣ ਲੱਗਿਆ ਹੁਣ, ਤੜਕੇ ਦਾ ਉੱਠਿਆ, ਧਾਰਾਂ ਧੂਰਾਂ ਕੱਢੀਆਂ, ਕੰਮ ਨਿਬੇੜਿਆ ਪਸ਼ੂਆਂ ਦਾ। ਮੀਂਹ ਨੇ ਕੰਮ ਖਰਾਬ ਕਰ ਰੱਖਿਆ ਜ਼ਿਆਦੇ, ਔਖਾ ਹੀ ਹੈ। ਹੁਣ ਕੰਮ ਨਿਬੇੜ ਕੇ ਹਟਿਆ ਪਸ਼ੂਆਂ ਦਾ। ਆਹ ਦੇਖੋ, ਤੁਹਾਨੂੰ ਦਿਖਾਉਣਾ। ਆਪਣਾ ਤਾਂ ਸਰ ਜਾਂਦਾ, ਆਪਾਂ ਤਾਂ ਫੇਰ ਵੀ ਅੰਦਰ ਅੰਦਰ ਪੈ ਜਾਂਦੇ ਆ ਹਨਾ ਸੁੱਕੇ ਥਾਂ 'ਚ। ਇਹਨਾਂ ਨੂੰ ਵਿਚਾਰਿਆਂ ਨੂੰ ਔਖਾ ਹੋ ਜਾਂਦਾ, ਸੁੱਕ ਕਰਨੀ ਪੈਂਦੀ ਹੈ। ਸਾਰਾ ਦਿਨ ਕੱਲ੍ਹ ਅੰਦਰ ਹੀ ਰਹੇ ਨੇ, ਅੱਜ ਮਾੜਾ ਜਿਹਾ ਹਟਿਆ ਮੀਂਹ ਤਾਂ ਬਾਹਰੇ ਕੱਢੇ ਨੇ ਪਸ਼ੂ। ਬਾਕੀ ਕਣਕਾਂ ਨੂੰ ਵੀ ਠੀਕ ਹੈ ਵੈਸੇ, ਪਾਣੀ ਲਾਇਆ ਕੁਛ ਕੁ ਤਾਂ ਲਾਤਾ ਸੀ ਵਾਹਣ ਨੂੰ ਆਪਾਂ, ਬਾਕੀ ਨੂੰ ਵੀ ਮਤਲਬ ਲਾਉਣਾ ਸੀਗਾ ਲਾਈਟ ਦਾ। ਹੁਣ ਬਾਕੀ ਆ ਮੀਂਹ ਕਰਕੇ ਚਲੋ ਆਪਦੇ ਆਪ ਹੀ ਲੱਗ ਗਿਆ। ਤਿੰਨ ਤਿੰਨ ਗੱਟੇ ਲੱਗ ਗਏ ਆਪਾਂ ਨੂੰ ਯੂਰੀਏ ਦੇ, ਤੇ ਅੱਧਾ ਅੱਧਾ ਪੌਣਾ ਪੌਣਾ ਦੇਖ ਲਾਂਗੇ, ਹੋਰ ਲਾ ਦਾਂਗੇ ਜਿਵੇਂ ਦੀ ਕੰਡੀਸ਼ਨ ਹੋਊ ਕਣਕ ਦੀ। ਤੇ ਆਹ ਦੇਖੋ ਆਪਣਾ ਖੇਤ ਆ ਗਿਆ ਇੱਧਰ ਪਿੱਛੇ ਸਾਰਾ, ਇੱਧਰ ਆਪਣੇ ਘਰ ਆ ਗਏ। ਚਾਹ ਪੀਣ ਲੱਗੇ ਆ, ਜੋ ਚਾਹ ਪੀ ਲਓ। ਬਾਕੀ ਮੋਦੀ ਕਹਿੰਦੇ ਬਹਾਨਾ ਲਾ ਕੇ ਵਗ ਗਿਆ ਮੀਂਹ ਦਾ, ਜਿਹੋ ਜਿਹਾ ਕਰੇਗਾ ਉਹੋ ਜਿਹਾ ਭਰੇਗਾ ਵੀ। ਕਿ ਬਸ ਪਿਆਰ ਬਣਾਈ ਰੱਖਿਓ ਵੱਧ ਤੋਂ ਵੱਧ, ਵੱਧ ਤੋਂ ਵੱਧ ਬਲੌਗ ਲੈ ਕੇ ਆਉਂਦੇ ਰਹਾਂਗੇ ਆਪਾਂ। ਆਪਣਾ ਦੂਜਾ ਚੈਨਲ ਹੈ shiv cams, ਉਹਦੇ ਉੱਤੇ ਸ਼ਾਰਟ ਮੂਵੀਜ਼ ਆਉਂਦੀਆਂ ਨੇ, ਤੇ ਇੱਧਰ ਮਤਲਬ ਮੇਕਿੰਗ ਵੀ ਆਇਆ ਕਰਨਗੀਆਂ ਉਹਦੀਆਂ ਵੀਡੀਓ ਦੀਆਂ, ਵੀ ਕਿਵੇਂ ਵੀਡੀਓ ਬਣਦੀ ਹੈ, ਕਿਵੇਂ ਬਣਾਉਂਦੇ ਆ, ਸਾਰਾ ਕੁਝ ਦੱਸਿਆ ਕਰਾਂਗੇ। ਬਸ ਤੁਸੀਂ ਸਪੋਰਟ ਰੱਖਿਓ, ਚੱਕ ਦੇਣਾ ਕੰਮ। ਧੰਨਵਾਦ।